Hello guys, welcome to my new vlog. Guys, ਤੁਸੀਂ ਵੀ ਕਹੋਗੇ ਅੱਜ ਵਲੌਗ ਕਿੱਥੋਂ ਸ਼ੁਰੂ ਕਰਤਾ। ਇਹ ਵਲੌਗ ਇੱਦਾਂ ਕਿ ਹੁਣ ਅਸੀਂ ਆ ਗਏ ਹਾਂ ਇਸ ਲੋਕੇਸ਼ਨ ਦੇ ਉੱਪਰ। ਇਹ ਲੋਕੇਸ਼ਨ ਹੈ ਤੇ ਹੁਣ Jyoti ਇੱਥੇ ਮੇਰੇ ਨਾਲ ਆ। ਤੇ ਲੋਕੇਸ਼ਨ ਇਸ ਤਰ੍ਹਾਂ ਕਿ ਅਸੀਂ ਇੱਥੇ ਲੱਗੇ ਆ ਫੈਕਟਰੀ ਦੇ ਵਿੱਚ, ਤੇ ਫੈਕਟਰੀ ਵਿੱਚ ਹੁਣ ਇੱਥੇ ਲੱਗੇ ਹੋਏ। ਹੁਣ ਇਹ ਹੈ ਕਿ ਚਲੋ ਇਹ ਕਹਿੰਦੀ ਕਿ ਮੇਰੇ ਤੋਂ ਘਰੇ ਟਾਈਮ ਪਾਸ ਨਹੀਂ ਹੁੰਦਾ ਜਾਂ ਕੁਛ ਵੀ ਆ। ਤੇ ਹੁਣ ਅੱਜ ਤੋਂ ਬਾਅਦ ਇਹ ਹੈ ਕਿ ਚਲੋ Jyoti ਵੀ ਹੁਣ ਮੇਰੇ ਨਾਲ ਕੰਮ ਤੇ ਆਇਆ ਕਰੂਗੀ। ਤੇ ਕੰਮ ਕੁਮ ਕਰਨ ਦੇ ਵਿੱਚ ਇਹ ਕਹਿੰਦੇ ਕਿ ਚਲ ਮੇਰਾ ਵੀ ਥੋੜ੍ਹਾ ਵਜ਼ਨ ਘੱਟ ਜਾਊਗਾ। ਵਜ਼ਨ ਵੱਧ ਗਿਆ। ਤੇ ਤੁਹਾਨੂੰ ਮੈਂ ਆਸ-ਪਾਸ ਦਾ ਤੁਹਾਨੂੰ ਮੈਂ ਇੱਥੇ ਨਜ਼ਾਰਾ ਦਿਖਾਣਾ, ਦੱਸਿਓ ਜੇ ਕੋਈ ਆ ਇੱਥੇ ਜਗ੍ਹਾ ਤੇ ਆਇਆ ਹੋਵੇ ਤਾਂ ਦੱਸਿਓ ਭਾਈ ਇਹ ਕਿਹੜੀ ਜਗ੍ਹਾ। ਪਹਿਲਾਂ ਆਸ-ਪਾਸ ਦਾ ਨਜ਼ਾਰਾ ਦੇਖੋ, ਦੇਖੋ, ਦੇਖ ਰਹੀ ਹੈ ਆ ਸਾਰੀ ਲੋਕੇਸ਼ਨ ਦੇਖੋ। ਇੱਥੇ ਤਾਂ ਆਹ ਤਾਂ ਗੰਦ ਹੀ ਪਿਆ ਹੋਇਆ ਪੂਰਾ, ਇਹਨੂੰ ਨਾ ਦੇਖੋ ਜੀ, ਬਾਕੀ ਆਸ-ਪਾਸ ਦੇਖ ਲਓ। ਆਹ ਏਰੀਆ ਵਾ ਸਾਰਾ, ਟਾਵਰ ਟੂਵਰ ਲੱਗੇ ਹੋਏ ਨੇ ਇੱਥੇ। ਜੇ ਕਿਸੇ ਨੂੰ ਪਤਾ ਤਾਂ ਦੱਸਿਓ ਆ ਕਿਹੜੀ ਲੋਕੇਸ਼ਨ ਆ ਤੇ ਕਿੱਥੇ ਕਾ, ਠੀਕ ਹੈ ਨਾ? ਆਹ ਦੇਖੋ ਸਾਰੇ ਆ ਗਲੀ ਦੇ ਵਿੱਚ ਇੱਥੇ ਕੀ ਬਣਿਆ ਹੋਇਆ। ਆਹ ਦੇਖੋ, ਆਹ ਸਾਰੀ ਗਲੀ ਹੈ ਇੱਥੇ, ਟਾਈਲਾਂ ਟੂਈਲਾਂ ਲੱਗੀ ਹੋਈ ਹੈ, ਵਧੀਆ ਵਾ। ਇੱਥੇ ਇਸ ਤਰ੍ਹਾਂ ਕਿ ਇੱਥੇ ਹੁਣ ਸਾਡਾ ਹੁਣ ਕੰਮ ਹੈਗਾ, ਹੁਣ ਇੱਥੇ ਸਾਡਾ ਕੰਮ ਆਪਣਾ ਹੀ ਹੈ ਨਾ, ਤੇ ਆਪਣਾ ਕੰਮ ਆ, ਮਤਲਬ ਕਿ ਆਪਣਾ ਕੰਮ ਕਰਦਾ ਯਾਰ, ਮਤਲਬ ਕਿ ਅਸੀਂ ਨਾ ਠੇਕਾ ਲਿੱਤਾ ਹੋਇਆ, ਠੇਕਾ ਲਿੱਤਾ ਹੋਇਆ। ਤੇ ਚਲੋ ਇਹ ਹੈ ਕਿ ਹੁਣ ਉੱਥੇ ਕੰਮ ਕਰਨ ਆਈਦਾ, ਹੁਣ ਬੰਦੇ ਦੀ ਲੋੜ ਸੀਗੀ ਤੇ ਚੱਲ Jyoti ਵੀ ਆ ਗਈ ਆ। ਤੇ ਗਰੀਸ ਗਨ ਦਾ ਕੰਮ ਆ ਜਿਹੜਾ ਮੈਂ ਸਟਾਰਟਿੰਗ ਤੋਂ ਹੀ ਕਰਦਾ ਵਾਂ। ਜੇ ਕਿਸੇ ਨੇ ਕੋਈ ਗਰੀਸ ਗਨ ਦਾ ਕੰਮ ਕਰਾਉਣਾ ਹੋਵੇ, ਰਿਪੇਅਰ ਕਰਾਉਣੀ ਹੋਵੇ, ਕੁਛ ਕਰਾਉਣੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਕੋਈ ਦਿੱਕਤ ਆਉਂਦੀ ਹੋਵੇ ਉਸ ਪੀਸ ਦੇ ਵਿੱਚ, ਖਰਾਬ ਹੋਵੇ, ਟੁੱਟਿਆ ਫੁੱਟਿਆ ਹੋਵੇ, ਪ੍ਰੈਸ਼ਰ ਨਾ ਬਣਾਉਂਦਾ ਹੋਵੇ, ਕੁਛ ਨਾ ਹੋਵੇ, ਤੇ ਉਹ ਸਾਰੇ ਪੀਸ ਰਿਪੇਅਰ ਵੀ ਕਰ ਦਿੰਦਾ ਮੈਂ, ਤੇ ਜੇ ਅਸੈਂਬਲ ਕਰਨੀ ਅਸੈਂਬਲ ਵੀ ਕਰ ਦਿੰਦਾ। ਤੇ ਜੇ ਕਿਸੇ ਨੂੰ ਨਹੀਂ ਪਤਾ ਕਿ ਉਹ ਪੀਸ ਕਿਹੋ ਜਿਹੇ ਹੁੰਦੇ ਆ, ਤੇ ਵੀਡੀਓ 'ਚ ਬਣੇ ਰਹੋ, ਤੁਹਾਨੂੰ ਮੈਂ ਪੀਸ ਵੀ ਦਿਖਾ ਦੂੰਗਾ ਕਿ ਕਿਹੋ ਜਿਹੇ ਪੀਸ ਹੁੰਦੇ ਨੇ। ਪਰ ਇਹ ਕਿ ਇਸ ਕੰਮ ਦੇ ਵਿੱਚ ਫਾਇਦਾ ਤਾਂ ਹੈਗਾ, ਪਰ ਇਹ ਕਿ ਜੇ ਫਾਇਦਾ ਤਾਂ ਹੀ ਆ ਕਿ ਜੇ ਸਾਨੂੰ ਇਹ ਕੰਮ ਰੈਗੂਲਰ ਮਿਲੇ। ਹੁਣ ਇਹ ਹੈ ਕਿ ਜੇ ਠੇਕੇ ਵਿੱਚ ਤੁਹਾਨੂੰ ਪਤਾ ਕਿ ਇੱਕ ਦਿਨ ਕੰਮ ਹੁੰਦਾ, ਤੇ ਇਹ ਕਿੱਧਰ ਜਾ ਰਹੀ ਆ? ਹੁਣ ਠੇਕੇ ਵਿੱਚ ਇੱਕ ਦਿਨ ਜੇ ਕੰਮ ਹੋਵੇ ਤੇ 4 ਦਿਨ ਕੰਮ ਨਾ ਹੋਵੇ ਤਾਂ ਉਹਦਾ ਕੋਈ ਫਾਇਦਾ ਨਹੀਂਗਾ। ਪਰ ਚਲੋ ਹਜੇ ਰੱਬ ਦੀ ਕਿਰਪਾ ਨਾਲ ਇੱਦਾਂ ਕੁਛ ਹੋਇਆ ਨਹੀਂ, ਬਾਕੀ ਸਾਡਾ ਕੰਮ ਠੀਕ ਆ ਉਰੇ, ਵਧੀਆ ਵਾ। ਤੇ ਇਸ ਕਰਕੇ ਹੁਣ ਤਾਂ ਹੀ Jyoti ਨੂੰ ਵੀ ਨਾਲ ਲਿਆਇਆ। ਇਹ ਤਾਂ ਪੂਰੇ ਨਜ਼ਾਰੇ ਲੈ ਰਹੀ ਉਹ, ਤੂੰ ਉੱਥੇ ਥੱਲੇ ਨਾ ਦੇਖੀ ਜਾ, ਪਤਾ ਨਹੀਂ ਕੀ ਦੇਖ ਰਹੀ ਇੱਧਰ। ਤੁਹਾਨੂੰ ਮੈਂ ਇੱਧਰ ਦਿਖਾਣਾ, ਦੇਖਿਓ ਇੱਧਰ ਕੀ ਚੀਜ਼ ਆ। ਲਓ ਜੀ, ਆਹ ਚੀਜ਼ਾਂ ਆਹ ਦੇਖ ਰਹੀ ਆ ਖਾਲੀ ਪਲਾਟ 'ਚ। ਆਹ ਦੇਖੋ, ਆਹ ਸਾਰਾ ਇੰਡਸਟਰੀਜ਼ ਏਰੀਆ ਪੂਰਾ, ਪਲਾਟ ਪਲੂਟ ਬਣੇ ਨੇ ਸਾਰੇ ਇੱਥੇ, ਕੁਆਟਰ ਕੂਟਰ ਹੈਗੇ ਨੇ।
ਇਹ ਕੁਆਟਰ ਬਣੇ ਹੋਏ ਨਾ ਉਧਰ।
ਹਾਂ, ਆਹ ਵਾਲੇ ਕੁਆਟਰ ਬਣੇ ਆ ਸਾਰੇ। ਹਾਂ, ਤੇ ਬਾਕੀ ਤੁਸੀਂ ਦੱਸਿਓ ਜੇ ਕਿਸੇ ਨੇ ਲੋਕੇਸ਼ਨ ਦੇਖੀ ਹੋਵੇ ਜਾਂ ਕਿਸੇ ਨੂੰ ਪਤਾ ਹੋਵੇ ਤੇ ਕਿਹੜੀ ਲੋਕੇਸ਼ਨ ਆ, ਜੇ ਕਿਸੇ ਨੂੰ ਪਤਾ ਹੈ, ਇਹ ਲੁਧਿਆਣੇ ਦੇ ਵਿੱਚ ਹੈ ਇਹ। ਹੁਣ ਦੱਸ ਦਿਓ ਕਿਹੜੀ ਹੈ ਲੋਕੇਸ਼ਨ।
ਅੱਜ ਕੰਮ ਕਰਕੇ ਕਿਹੋ ਜਿਹਾ ਲੱਗ ਰਿਹਾ?
ਅੱਛਾ ਲੱਗ ਰਿਹਾ।
ਹੁਣ ਨੀਂਦ ਆਊ? ਨਹੀਂ ਤਾਂ ਕਹਿੰਦੀ ਰਾਤ ਨੂੰ ਨੀਂਦ ਨਹੀਂ ਆਣੀ। ਨੀਂਦ ਨਹੀਂ ਆਉਂਦੀ? ਨਹੀਂ ਤਾਂ ਵਿਚਾਰੀ ਉਹੀ ਥੱਕੀ ਥੱਕੀ ਜਿਹੀ ਰਹਿੰਦੀ ਹੈ।
ਹੁਣ ਕੰਮ
ਨਹੀਂ, ਕੰਮ ਉਹਦਾ ਠੀਕ ਨਹੀਂ ਗਾ ਤੈਨੂੰ? ਠੀਕ ਲੱਗਿਆ ਕਿ ਨਹੀਂ? ਮਾਲ ਮੂਲ ਨਿਕਲੂਗਾ?
ਨਿਕਲ ਜੂਗਾ।
ਫਿਰ ਤੂੰ ਬੋਕੀ ਇੰਨੀ ਹੌਲੀ ਕਿਉਂ ਬਣਾ ਰਹੀ ਹੈ ਪਰ?
ਯਾਰ, ਉਹ ਬੋਕੀ ਦਾ ਉਹ ਉੱਪਰ ਵਾਲਾ ਪੱਤੀ, ਉਹ ਥੋੜਾ ਠੀਕ ਨਹੀਂ ਹੈਗਾ। ਉਹ ਦੂਜਾ ਰਿਪੀਟ ਬਸ।
ਕਿਉਂ, ਕੀ ਹੋਇਆ ਰਿਪੀਟ ਨੂੰ?
ਠੀਕ ਨਹੀਂ।
ਨਹੀਂ ਠੀਕ ਆ? ਕੀ ਚੀਜ਼ 'ਚ ਦਿੱਕਤ ਆ ਰਹੀ ਹੈ? ਕੁੱਟਣ 'ਚ ਦਿੱਕਤ ਆ ਰਹੀ, ਕਾਹਦੀ?
वो पत्ती ना ऐसे मुड़ी हुई है। एक पत्ती प्लेन होती थी ना अपनी, और ऊपर बीच में से उठी होती थी, साइडों से प्लेन होती थी।
ਹਾਂ।
इस चीज़ में दिक्कत है।
ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੀਸ ਦਿਖਾਨਾ ਕਿਹੋ ਜਿਹੇ ਪੀਸ, ਦੇਖ ਲਿਓ। ये देखिए, ये है। ठेका है यहाँ पे। ਗਰੀਸ ਗਨ ਦਾ ਪੀਸ ਇਹ ਹੁੰਦਾ। ਇੱਥੇ ਅਸੀਂ ਆਹ ਦੇਖੋ, ਇੱਥੇ ਸਾਰਾ ਕੰਮ ਕਰ ਰਹੇ ਆ। ਆਹ Jyoti ਬੈਠੀ ਹੈ, ਆਹ ਇੱਥੇ ਕੰਮ ਆ ਸਾਰਾ। ਗਾਇਜ਼, ਕੰਮ ਕੁਮ ਸਾਰਾ ਖਤਮ ਹੋ ਗਿਆ ਤੇ ਹੁਣ ਅਸੀਂ ਛੁੱਟੀ ਕਰਨ ਲੱਗੇ ਸੀਗੇ। ਜਾਨੂੰ ਉਹ ਕਹਿੰਦੇ ਕਿ ਚਾਹ ਚੂਹ ਪੀ ਲਓ। ਤੇ ਹੁਣ ਚਾਹ ਚੂਹ ਪੀ ਕੇ ਫਿਰ ਅਸੀਂ ਨਿਕਲਦੇ ਹਾਂ ਘਰ ਨੂੰ। ਤੇ ਘਰ ਦਾ ਦੇਖਿਓ ਕੀ ਹਾਲ ਬਣਿਆ ਹੋਇਆ। ਮੈਂ ਤੇ ਘਰ ਸਭ ਕੁਝ ਐਂ ਛੱਡਿਆ ਹੋਇਆ ਸੀਗਾ। ਤੇ Jyoti ਦਾ ਅੱਜ ਪਹਿਲਾ ਦਿਨ ਸੀਗਾ ਮੇਰੇ ਕੋਲ। ਇਹਨੂੰ
ਕੰਮ ਠੀਕ ਕੀਤਾ ਪਹਿਲਾ ਦਿਨ ਦੇ ਹਿਸਾਬ ਨਾਲ।
ਇਹਦੀ ਤਨਖਾਹ ਪਤਾ ਕਿੰਨੀ ਲਾਣੀ ਹੈ? ਕਿਉਂਕਿ ਪੈਸੇ ਤਾਂ ਮੈਂ ਹੀ ਦੇਣੇ ਆ।
ਸਰ, 150।
ਵੀਡੀਓ 'ਚ ਬਣੇ ਰਹੋ, ਤੁਹਾਨੂੰ ਵੀਡੀਓ ਲਾਸਟ ਵਿੱਚ ਦੱਸੂਗਾ ਇਹਦੀ ਮੈਂ ਤਨਖਾਹ ਕਿੰਨੀ ਲਾਈ ਹੈ। ਆਂਦਾ ਕਰਨਾ ਕੰਮ ਥੋੜਾ ਖਿੱਚ ਕੇ ਕਰਿਆ ਕਰ।
ਕੋਈ ਨਾ।
ਗਾਇਜ਼, ਹੁਣੀ ਹੁਣੀ ਹਜੇ ਘਰੇ ਪਹੁੰਚੇ ਆ ਤੇ ਨਹਾ ਧੋ ਕੇ ਹੋ ਗਿਆ ਵਿਹਲਾ, ਮੈਂ ਤਾਂ ਹੋ ਗਿਆ ਵਿਹਲਾ ਤੇ Jyoti ਹਜੇ ਨਹਾਈ ਨਹੀਂ ਹੈਗੀ। ਇਹ ਵਿਚਾਰੀ ਦਾ ਹਜੇ ਨਹਾਣਾ ਬਾਕੀ ਆ। ਪਰ ਇੱਕ ਚੀਜ਼ ਹੈ ਜੀ, ਇਹਨੇ ਕਿੰਨੇ ਚਿਰ ਬਾਅਦ, ਕਿੰਨੇ ਚਿਰ ਬਾਅਦ? ਇਹਨੇ 5-6 ਸਾਲ ਬਾਅਦ ਕੰਮ ਕੀਤਾ, 5-6 ਸਾਲ ਬਾਅਦ ਕੰਮ ਕੀਤਾ। ਚਲੋ ਇਹ ਠੀਕ ਹੈ ਕਿ ਅੱਜ ਪਹਿਲਾ ਦਿਨ ਸੀਗਾ ਇਹਦਾ ਤੇ ਹੱਥ ਚੱਲਿਆ ਨਹੀਂ ਇਹਦਾ, ਉੱਦਾਂ ਦਾ ਚੱਲਿਆ ਨਹੀਂ। ਬਾਕੀ ਇਹ ਕਿ ਥੋੜ੍ਹਾ ਬਹੁਤ ਇਹ ਹੈ ਕਿ ਬੋਕੀ ਖਰਾਬ ਹੋ ਗਈ ਸੀਗੀ ਥੋੜ੍ਹੀ, ਬੋਕੀ ਇਹਨੇ ਝੰਡ ਨਹੀਂ ਕੀਤੀ ਸੀਗੀ ਤੇ ਉਹ ਥੋੜ੍ਹੀ, ਹੈਂ?
ਖਰਾਬ ਥੋੜ੍ਹੀ ਹੋਈ ਸੀ।
ਉਹੀ ਝੰਡ ਹੀ ਨਹੀਂ ਕੀਤੀ।
ਠੋਕੀ ਨਹੀਂ ਸੀ ਬੋਕੀ ਬਸ ਚੰਗੀ ਤਰ੍ਹਾਂ।
ਹਾਂ, ਚੰਗੀ ਤਰ੍ਹਾਂ ਠੋਕੀ ਨਹੀਂ ਸੀਗੀ ਤੇ ਬਾਕੀ ਸਭ ਕੁਝ ਠੀਕ ਸੀਗਾ। ਚਲੋ ਜੋ ਵੀ ਹੈ, ਤੇ ਹੁਣ ਇਹ ਅੱਜ ਇਹਨੂੰ ਹੁਣ ਚੰਗਾ ਵੀ ਲੱਗ ਰਿਹਾ, ਨਹੀਂ ਤੇ ਸਾਰੀ ਦਿਹਾੜੀ ਘਰੇ ਬੈਠੀ ਰਹਿੰਦੀ ਸੀ, ਕਿਹੋ ਜਿਹਾ ਲੱਗਦਾ ਸੀ?
ਬਹੁਤ ਬੁਰਾ।
ਹੈਂ?
ਬਹੁਤ ਬੁਰਾ।
ਅੱਜ ਫੀਲ ਕਿਹੋ ਜਿਹਾ ਹੋ ਰਿਹਾ? Good feeling. ਅੱਜ ਗੁੱਡ ਫੀਲਿੰਗ ਹੋ ਰਹੀ ਹੈ ਜੀ। ਤੇ ਬਾਕੀ ਅਜੇ ਹੁਣੀ ਨਹਾ ਧੋ ਕੇ ਆਏ ਆ, ਹੁਣ ਚਾਹ ਬਣਾਊਗੀ, ਚਾਹ ਚੂਹ ਪੀ ਕੇ ਤੇ ਫਿਰ ਅਸੀਂ ਥੋੜ੍ਹੇ ਆਰਾਮ ਕਰ ਲਾਂਗੇ। ਅਸੀਂ ਤਾਂ ਉੱਥੋਂ ਜਲਦੀ ਚੱਲ ਜਾਣਾ ਸੀਗਾ, ਉਹ ਕਹਿੰਦੇ ਕਿ ਨਹੀਂ, ਚਾਹ ਪੀ ਕੇ ਜਾਇਓ, ਚਾਹ ਪੀ ਕੇ ਜਾਇਓ, ਚਾਹ ਧਰੀ ਹੋਈ ਹੈ, ਠੇਕੇਦਾਰ ਜੀ ਚਾय ਬਣਾਈ ਹੋਈ ਹੈ, ਰੁਕ ਜਾਣਾ। ਉਹ ਫਿਰ ਚਾਹ ਪੀਂਦੇ ਪੀਂਦੇ ਸਾਨੂੰ 5:45 ਉੱਥੇ ਹੋ ਗਏ ਸੀਗੇ। ਨਹੀਂ, ਮੈਂ ਤਾਂ ਕਿਹਾ ਸੀ ਕਿ ਚੱਲ 5:15, 5:30 ਅਸੀਂ ਚੱਲ ਜਾਂਗੇ, ਕਿ ਨਹੀਂ? ਹੁਣ ਕੱਲ੍ਹ ਨੂੰ ਜਾਣਾ?
हाँ, रोज जाएंगे।
ਹੈਂ?
हाँ। ਆਹ ਕੱਪੜੇ ਧੋਣੇ ਆ ਤੁਹਾਡੇ?
ਕਿਹੜੇ? ਇਹ ਕੱਲ੍ਹ ਦੇ ਦਿਨ ਚੱਲੂਗਾ। ਗੱਲ ਸੁਣ ਲੈ, ਜੇ ਰੋਜ਼ ਜਾਣਾ ਤੇ ਮੈਨੂੰ ਕੰਮ ਚਾਹੀਦਾ।
हाँ, ज़्यादा मत ना, मैंने ये 150, 200 पीस जो क्लिप लगा के दिए, हैंडल और स्पैनर लगा के दिए।
ਕਿਹੜੇ?
वो 150 रुपये वाले।
ਨਹੀਂ, ਕਿ ਮੈਂ ਨਹੀਂ ਤੇ ਮੈਂ ਕੁਛ ਨਹੀਂ ਕੀਤਾ ਯਾਰ।
हेड भी मैंने चढ़ाया।
ਕਹੇ ਜੀ ਇਹ ਦੱਸ, ਮੈਂ ਇੱਥੇ ਮੱਥੇ ਮਰ ਮਰ ਕੇ ਵੀਡੀਓ, ਵੀਡੀਓ ਕਹਿ ਰਿਹਾ, ਸੌਰੀ, ਮਰ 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 ਕੇ ਤੇ ਮਾਲ ਬਣਾਇਆ। ਇਹ ਕਹਿੰਦੀ ਕਿ ਤੁਸੀਂ ਕੁਝ ਕੀਤਾ ਹੀ ਨਹੀਂਗਾ, ਕਹਿੰਦੀ ਸਭ ਕੁਝ ਹੀ ਮੈਂ ਕੀਤਾ ਵਾ। ਲੈ ਦੱਸ, ਹੱਦ ਹੋ ਗਈ ਆ। ਆ ਲੈਣ ਦੇ ਇਹਨੂੰ, ਮੈਂ ਦੱਸਦਾ ਇਹਨੂੰ ਮੈਂ। ਗਾਇਜ਼, ਚਾਹ ਚੂ ਪੀ ਲਈ ਆ, ਚਾਹ ਚੂ ਪੀ ਕੇ ਅਸੀਂ ਹੋ ਗਏ ਆ ਵਿਹਲੇ ਤੇ Jyoti ਹੁਣ ਗਈ ਹੈ ਨਹਾਣ, ਨਹਾ ਧੋ ਕੇ ਆਊਗੀ ਤੇ ਫਿਰ ਆ ਕੇ ਰੋਟੀ ਬਣਾਊਗੀ। ਰੋਟੀ ਬਣਾਉਣ ਲੱਗੀ, ਦੇਖ ਲਓ ਗਾਇਜ਼, 7:45 ਹੋ ਗਏ ਨੇ, ਮਤਲਬ ਕਿ ਸਭ ਕੁਝ ਇਹ ਕਰਦੇ ਕਰਦੇ ਸਾਨੂੰ 7:45 ਹੋ ਗਏ ਨੇ। ਤੇ ਹੁਣ ਉਹ ਵਿਚਾਰੀ ਹਜੇ ਨਹਾਣ ਗਈ ਹੈ, ਨਹਾ ਨੂਹ ਕੇ ਆ ਕੇ ਰੋਟੀ ਰੂਟੀ ਬਣਾਊਗੀ। ਬਾਕੀ ਚਲੋ ਹੁਣ ਮੈਂ ਉਹਨੂੰ ਲੈ ਜਾਣਾ ਤਾਂ ਚਾਹੁੰਦਾ ਨਹੀਂ ਸੀਗਾ, ਪਰ ਉਹ ਕਹਿੰਦੀ ਕਿ ਨਹੀਂ, ਮੈਂ ਜਾਣਾ ਵਾ, ਮੈਂ ਜਾਣਾ ਜ਼ਰੂਰੀ ਆ। ਤੇ ਬਾਕੀ ਤੁਹਾਨੂੰ ਨਾ ਉੱਥੇ ਇੱਕ ਹੋਰ ਚੀਜ਼ਾਂ ਨੇ, ਤੁਹਾਨੂੰ ਮੈਂ ਉਹ ਚੀਜ਼ਾਂ ਜ਼ਰੂਰ ਦਿਖਾਊਂਗਾ। ਕੱਲ੍ਹ ਦੀ ਵੀਡੀਓ ਮਿਸ ਨਾ ਕਰਿਓ, ਤੁਹਾਨੂੰ ਉਹ ਚੀਜ਼ਾਂ ਜ਼ਰੂਰ ਦਿਖਾਊਂਗਾ। ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰੀ ਕਿ Jyoti ਦੀ ਤਨਖਾਹ ਮੈਂ ਇੰਨੀ ਲਾਈ, ਇੰਨੀ ਲਾਈ, ਉਹਦੀ ਕੋਈ ਤਨਖਾਹ ਨਹੀਂ ਲਾਈ, ਜੋ ਮੇਰਾ ਉਹ ਸਭ ਕੁਝ ਉਹਦਾ ਹੀ ਹੈ। ਤੇ ਉਹ ਤਾਂ ਵਿਚਾਰੀ ਆਪ ਕਹਿੰਦੀ ਹੈ ਕਿ ਚੱਲ ਸਾਡੇ ਘਰ ਦਾ ਕੁਛ ਬਣ ਜੇ। ਅਸੀਂ ਇਹ ਚਾਹੁੰਦੇ ਕਿ ਚੱਲ ਜ਼ਿਆਦਾ ਨਹੀਂ ਤਾਂ ਚੱਲ ਅਸੀਂ ਕਿਰਾਏ ਨਾਲੋਂ ਅਸੀਂ ਕੁਛ ਕਰ ਸਕੀਏ, ਜੇ ਸਾਡਾ ਆਪਣਾ ਘਰ ਬਣ ਜੇ। ਅਸੀਂ ਤਾਂ ਇਸ ਕਰਕੇ ਆ ਕਿ ਹੁਣ ਬਸ ਇਹ ਹੈ ਕਿ ਉਹ ਰੱਬ ਦੇ ਉੱਪਰ ਹੈਗਾ ਕਿ ਜੇ ਰੱਬ ਕਰ ਦੇਵੇ ਤਾਂ ਇਹ ਹੋ ਜਾਵੇ ਸਾਡਾ, ਕਿ ਚੱਲ ਨਹੀਂ, ਇਹ ਸਾਡੇ ਆਪ ਹੋਰ ਕੁਛ ਨਹੀਂ, ਇੱਕ ਆਪਣੀ ਛੱਤ ਹੋ ਜਾਵੇ। ਮਤਲਬ ਕਿ ਕਿਸੇ ਦੇ ਕੋਲ ਰਹਿਣਾ ਤੇ ਤੁਹਾਨੂੰ ਪਤਾ ਹੀ ਆ। ਬਾਕੀ ਇਹ ਹੈ ਕਿ ਹੁਣ ਅਸੀਂ ਦੋਨੋਂ ਹੈਗੇ ਹਾਂ, ਜੀ ਜਾਨ ਨਾਲ ਮਿਹਨਤ ਕਰਦੇ ਪਏ ਹਾਂ। ਡੈਡੀ ਆ ਵਿਚਾਰੇ, ਉਹਨਾਂ ਤੋਂ ਜਿੰਨਾ ਕੁ ਹੁੰਦਾ ਉਹ ਕਰ ਲੈਂਦੇ ਨੇ। ਜੇ ਕਈ ਵਾਰ ਨਹੀਂ ਹੁੰਦਾ ਤੇ ਆਪਾਂ ਉਹਨਾਂ ਨੂੰ ਜ਼ੋਰ ਨਹੀਂ ਪਾਉਂਦੇ, ਨਾ ਆਪਾਂ ਉਹਨਾਂ ਨੂੰ ਕਹਿੰਦੇ ਹਾਂ। ਮੈਂ ਤਾਂ ਉਹਨਾਂ ਨੂੰ ਕਹਿੰਦਾ ਹੀ ਨਹੀਂ ਕਿ ਡੈਡੀ ਤੁਸੀਂ ਜਾਓ, ਪਰ ਉਹ ਫਿਰ ਵੀ ਘਰੇ ਟਿਕਦੇ ਨਹੀਂ ਹੈਗੇ, ਉਹ ਚੱਲ ਜਾਂਦੇ ਨੇ। ਤੇ ਬਾਕੀ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਆ ਤੇ ਕਮੈਂਟ ਕਰਕੇ ਦੱਸਿਓ, ਆਪਣੀ ਰਾਏ ਜ਼ਰੂਰ ਦੱਸਿਓ। ਤੇ ਸਪੈਸ਼ਲੀ ਗੱਲ, ਜੇ ਕੋਈ ਬੰਦਾ ਗਰੀਸ ਗਨ ਕਿਸੇ ਨੇ ਰਿਪੇਅਰ ਕਰਾਉਣੀ ਹੋਵੇ ਜਾਂ ਕੁਛ ਕਰਨਾ ਹੋਵੇ ਤਾਂ ਮੈਨੂੰ ਮੈਸੇਜ ਕਰ ਦਿਓ। ਮੈਂ ਗਰੀਸ ਗਨ ਦਾ ਕੰਮ ਸਾਰਾ ਜਾਣਦਾ, ਸਭ ਕੁਝ ਜਾਣਦਾ। ਜੇ ਕੁਛ ਵੀ ਕਰਾਉਣਾ ਹੋਵੇ, ਕੋਈ ਬੰਦੇ ਨੂੰ ਕੋਈ ਪ੍ਰੋਬਲਮ ਹੋਵੇ, ਜਿਵੇਂ ਕੋਈ ਲੈ ਕੇ ਆਉਂਦੇ ਆ, ਉਹਨਾਂ ਦਾ ਪ੍ਰੈਸ਼ਰ ਨਹੀਂ ਬਣਦਾ, ਕੁਛ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ, ਤੇ ਆਪਾਂ ਸਭ ਕਰੀਦਾ। ਤੇ ਜੇ ਕੋਈ ਹੋਵੇ ਤਾਂ ਮੈਨੂੰ ਮੈਸੇਜ ਕਰਿਓ। ਇੰਸਟਾਗ੍ਰਾਮ ਦੇ ਉੱਪਰ ਕਰਨਾ, ਇੰਸਟਾਗ੍ਰਾਮ ਦੇ ਉੱਪਰ ਕਰ ਦਿਓ, ਤੁਹਾਨੂੰ ਮੈਂ ਨੰਬਰ ਵੀ ਉੱਥੋਂ ਸੈਂਡ ਕਰ ਦੂੰਗਾ। ਜੇ ਕਿਸੇ ਬੰਦੇ ਨੇ ਕੰਮ ਕਰਾਉਣਾ ਹੋਵੇ ਤੇ ਰਿਪੇਅਰ ਦਾ ਕੰਮ ਹੋਵੇ, ਰਿਪੇਅਰ ਵੀ ਕਰਾਂਗੇ ਆਪਾਂ, ਜਿਹੋ ਜਿਹਾ ਵੀ ਕੰਮ ਹੋਵੇ, ਕਿਉਂਕਿ 5-6 ਵਜੇ ਤੋਂ ਬਾਅਦ ਘਰੇ ਆ ਜਾਂਦੇ ਹਾਂ, ਫਿਰ ਵਿਹਲੇ ਹੀ ਹੁੰਦੇ ਹਾਂ। ਜੇ ਕਿਸੇ ਨੇ ਕਰਾਉਣਾ ਹੋਵੇ ਤਾਂ ਮੈਂ ਜ਼ਰੂਰ ਕਰੂੰਗਾ। ਤੇ ਪਰਸਨਲੀ ਜੇ ਤੁਹਾਡੀ ਜਾਣ ਪਹਿਚਾਣ ਵਿੱਚ ਇਹੋ ਜਿਹੇ ਬੰਦੇ ਹੋਣ ਕਿ ਹਾਂ, ਜਿਨ੍ਹਾਂ ਦਾ ਕੰਮ ਹੋਵੇ, ਗਰੀਸ ਗਨ ਦਾ ਕੰਮ ਹੋਵੇ, ਜਾਂ ਜਿਹੜੀ ਇਹ ਚੀਜ਼ ਬਣਾਉਂਦੇ ਹੋਣ, ਕੁਛ ਕਰਦੇ ਹੋਣ, ਤੇ ਵੀਡੀਓ ਜ਼ਰੂਰ ਉਹਨਾਂ ਤੱਕ ਸ਼ੇਅਰ ਕਰਿਓ। ਕੀ ਪਤਾ ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਥੋੜ੍ਹਾ ਜਿਹਾ ਦੋ ਪੈਸੇ ਬਣ ਜਾਣ, ਦੋ ਪੈਸੇ ਬਣ ਜਾਣਗੇ ਕਿ ਚੱਲ ਅਸੀਂ ਇਹ ਕਹਿੰਦੇ ਕਿ ਚੱਲ ਸਾਡੀ ਘਰ ਦੀ ਛੱਤ ਪੈ ਜਾਵੇ। ਤੇ I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਣੀ। ਜੇ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਤਿ ਸ੍ਰੀ ਅਕਾਲ।